ਫਕੀਰ ਚਾਹ ਜੀ ਸ਼ੋਭ ਜੀ ਗੱਲ ਇਹ ਜੇ ਕਿ ਸਾਡੇ ਕੋਈਆਂ ਜੇ ਸ਼ਿਕਾਇਤਾਂ ਮੈਂ ਤਾਂ ਆਪ ਆਇਆ ਜਿੱਥੇ ਹੜ ਆਏ ਆਪਾਂ ਨਜਾਇਜ਼ ਫਾਇਦਾ ਠਾ ਦੇ ਲੋਕਾਂ ਦਾ ਡਾਇਆ ਖਾਦ ਵੰਡੀ ਦੇ ਰਹੇ ਆ ਔਰ ੱੱੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਦੇ ਅੱਜ ਮੈਂ ਐਗਰੀਕਲਚਰ ਅਫਸਰ ਨਾਲ ਲੈ ਕੇ ਆਇਆ ਤਹਿਸੀਲਦਾਰ ਨਾਲ ਲੈ ਕੇ ਆਇਆ ਸਾਡੀ ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋਏ ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਹਾਂ ਹਾਂ ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਪਲੀਜ਼ हां ਤੁਸੀਂ ਸਭ ਮੈਂ ਤੁਹਾਡੇ ਕਾਹਦੀ ਹੱਥ ਜੋੜ ਕੇ ਕਹਦਾ ਕਿ ਜੇ ਕਿਸਾਨ ਦੀ ਅੱਗੇ ਬੜੀ ਬੁਧੀ ਹਾਲਤ ਆਪਾਂ ਜੇ ਕਿਸਾਨ ਵਿਚ ਆਦਾ ਜੱਟ ਤੇ ਹੜਾ ਦਾ ਪੀੜ ਤੱਕ ਹੋ ਗਿਆ ਆਪਾਂ ਮੰਗਦੇ ਉਹਨਾਂ ਨੂੰ ਖਾਦਾ ਹੀ ਮਹਿੰਗਿਆ ਦੇ ਦੇ ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਦੇ ਦੋ ਦੋ ਹੀ ਆਪ ਦੀ ਬੋਲੀ ਯਾਰ ਕਿੱਦੀ ਨਹੀਂ ਸਰ ਬਸ ਸਾਇਤੋ ਬਾਦ ਸਦੀ ਹੁਣ ਮੈਂ ਤੁਹਾਨੂੰ ਕਾਲ ਕਰੂੰਗਾ ਸਦੀ ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕੋਈ ਕਿਸਾਨ ਨੇ ਕਾਲ ਕੀਤੀ ਲੌਂ ਕਰ ਦਿਓ ਉਸਦੇ 2 ਮਿੰਟ ਚ ਟਕਾ ਹਾਂ ਇਹ ਬੇਨਤੀ ਕਰਦਾ ਆ ਜੀ ਖਾਦ ਦੀਆਂ ਸ਼ਿਕਾਇਤਾਂ ਜੇ ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆ ਸਾਡੇ ਕੋਲ ਅੱਜ ਵੀ ਸਿਰੇ ਕਿਸਾਨ ਕਹਿੰਦੇ ਕਿ ਸਾਨੂੰ ਦਾਇਆ ਖਾਦ ਜਿਹੜੀ ਆ ਅਜ ਨਾਲੇ ਖੇਤ ਦੇ ਵਿੱਚ ਕੋਈ ਕੰਦਾ ਜੀ 1800 ਦੀ ਬੋਦੀ ਦੇਣ ਦੇ ਕੋਈ ਕਿਤੇ 2000 ਦੀ ਬੋਦੀ ਸਾਡੀ ਨਹੀਂ ਨਹੀਂ ਜੇ लास्ट ਵਾਰ ਜੇ ਆਪ ਦੇਣਾ ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਮੈਂ ਦੂਜੀ ਦੁਕਾਨਾਂ ਤੇ ਵੀ ਚੱਲਿਆ ਫਮ ਦੇਖਦੇ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿ ਰਿਹਾ ਹੈ। ਉਹ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਦਿਆਂ ਕੰਪਨੀਆਂ ਬਿਲਕੁਲ ਕੇ ਕਿਸਾਨ ਨੂੰ ਦੇ। ਤੁਸੀਂ ਲੋ ਨਾ ਲੋ ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਦੀ ਉਹਨਾਂ ਦੇ ਦੂਜਾ ਮਾਲ ਦਿੱਤਾ ਸਭ ਤਾਂ ਵੀ ਕਾਰਵਾਈ ਕਰਦੇ। ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸੇ ਦੇ ਖਿਲਾਫ ਕਾਰਵਾਈ ਕਰਦੇ। ਠੀਕ ਹੈ। ਹਾਂ ਬੱਸ ਮੈਂ ਤੁਹਾਨੂੰ ਬੇਨਤੀ ਕਰ। ਮੁੜ ਕੇ ਸਾਨੂੰ ਮਜਬੂਰ ਨਾ ਕਰ। ਹਾਂ ਬੱਸ ਹਾਂ। ਤੋ ਤੁਹਾਨੂੰ ਪਤਾ ਹੜਾ ਹੈ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀ ਦਾ ਸਾਮਾਨ ਦਿੱਤਾ ਜੀ ਸਦੀ ਦੂਜਾ ਸਾਮਾਨ ਦੀ ਜੇ ਵੇਚਨ ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਉਂ ਡਾਇਆ ਦੀ ਪੂਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰਕਾਰ ਨੂੰ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਤ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਬਾਤ ਚਹੀ ਤੁਹਾਡੀਆਂ ਦੁਕਾਨਾਂ ਸੀਲ ਕਰ ਬਸ ਇਹ ਗੱਲ ਦਾ ਖਿਆਲ ਰੱਖਿਓ ਸੱਜੇ ਬਹੁਤ سارے ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਆ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਦਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚਕਾਉਂਦੇ ਆ ਮੈਂ ਕਿਉਂਕਿ ਆਪਣਾ ਸ਼ਹਿਰ ਹੈ ਇਹ ਨਾਲਾ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ ਭਾਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਦਾਇਆ ਖਾਦ ਮਹਿੰਗੀ ਵੇਚੀ ਜਾਂ ਦਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ੱੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਾਦ ਉਹਦੇ ਖਿਲਾਫ ਖਦੂਨੀ ਕਾਰਵਾਈ ਹੋਊਗੀ ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ ਪਸੀਬਾ ਸਾਹਿਬ ਨੂੰ ਨਾਲ ਲੈ ਕੇ ਆਇਆ ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹਰ ਪੀੜਤ ਬਹੁਤ ਮਜਬੂਰੀ ਉਹਦੀ ਆਪਾਂ ਜਾਂ ਉਹਦਾ ਨਜਾਇਜ਼ ਫਾਇਦਾ ਠਾਵੇ ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਗਾੜੀ ਹੱਥੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ ਜਦੋਂ ਸਾਨੂੰ ਪਤਾ ਲੱਗਿਆ ਮੈਨੂੰ ਕਿ ਹੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ 800 ਦੀ ਮਿਲਦੀ ਹੈ ਤੇ ਮੈਂ ਉਸ ਦੇ ਲਈ ਉਹਦੇ ਖਿਲਾਫ ਕਾਰਵਾਈ ਕਰ ਸਾਦੇ ਬੜੇ ਬੰਦੇ ਮੈਂ ਕੀ ਸਬਦੇ ਨਾਲ ਹੀ ਉਹ ਸਿੱਟਾ ਲਉ ਹੋ ਗਿਆ ਇਹਨਾਂ ਦਾ ਪੁੱਡਾ ਲਉ ਦੀਗਾ ਹਰ ਹੜ ਪੀੜਤਾਂ ਦੇ ਨਾਲ ਜਿਹੜਾ ਐਦਾ ਕਹੂਗਾ ਇਹਨਾਂ ਦੇ ਬੱਚਿਆਂ ਦੇ ਗਾੜੀ ਇਹ ਚੀਜ਼ਾਂ ਆ ਜਾਣੀਆਂ ਕੋਈ ਕਿਸਾਨਾਂ ਨੇ ਐਦਾ ਕਰ ਰਹੇ ਅੰਨ ਦਾਤੇ ਨੇ ਐਦਾ ਕਰ ਰਹੇ ਅੰਨ ਦਾਤਾ ਇਹਲੇ ਦੁਖੀ ਆ ਤੁਸੀਂ ਇਹਦਾ ਅੰਨ ਦਾਤਾ ਨੂੰ ਖਾਦਾਂ ਮਹਿੰਗੀਆਂ ਦੇਦੇ ਹੋ ਇਹ ਤੇ ਆਪਣੇ ਆਪ ਬਹੁਤ ਵੱਡੀ ਸ਼ਰਮ ਵਾਲੀ ਗੱਲ ਆ ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ ਅੱਜ ਤੇ ਹੱਥ ਜੋੜੇ ਪਦ ਮੁੜਕੇ ਦੀ ਜੋੜਾਂਗੇ ਮੁੜਕੇ ਕਾਨੂੰਨ ਆਪਣਾ ਕੰਮ ਕਰੂਗਾ ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਉਹ ਇਹਨਾਂ ਦੀਆਂ ਬਟਾਨਾਂ ਬੰਦ ਕਰਾਵਾਂਗੇ ਸੀਲ ਕਰਵਾਵਾਂਗੇ ਜੇ ਕਿਸੇ ਕਿਸਾਨ ਦੇ ਨਾਲ ਕੇ ਵੀ ਜ਼ਿਮੀਂਦਾਰ ਦੇ ਨਾਲ ਜਿਨ੍ਹਾਂ ਦੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ